ਹੈਲੋ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਸਰਬਜੀਤ ਕੌਰ ਢਿੱਲੋਂ ਤੇ ਆਪਾਂ ਅੱਜ ਮੈਰਿਜ ਇਨਵਰਸਰੀ ਆਪਣੀ ਨੂੰ ਪੱਚੀ ਸਾਲ ਹੋ ਗਏ ਜੀ, ਆਪਾਂ ਇਸ ਤਰੀਕੇ ਨਾਲ ਮਨਾ ਰਹੇ ਹਾਂ। ਆਪਾਂ ਆਊਟਲੈਟ ਗਏ, ਉੱਥੇ ਵਧੀਆ ਵਧੀਆ ਜਗ੍ਹਾ ਤੇ ਜਾ ਕੇ ਫੋਟੋਆਂ ਖਿੱਚੀਆਂ ਤੇ ਇਸ ਤਰ੍ਹਾਂ ਅਸੀਂ ਸੈਲੀਬ੍ਰੇਟ ਕਰਦੇ ਹਾਂ। ਤੇ ਨਾਲ ਆਪਾਂ ਉਹ ਜਿਹੜਾ ਥੱਲੇ ਤੁਹਾਨੂੰ ਦਿਸ ਰਿਹਾ, ਇੱਕ ਆਪਾਂ ਝਾੜੂ ਲੈਤਾ ਬਾਥਰੂਮ ਸਾਫ਼ ਕਰਨ ਵਾਲਾ, ਇੱਕ ਲੈਤੀ ਸਾਬਣਦਾਨੀ। ਇਸ ਤਰ੍ਹਾਂ ਅਸੀਂ ਇੰਜੋਏ ਕਰਦੇ ਹਾਂ। ਦੋ ਚਾਰ ਵਧੀਆ ਵਧੀਆ ਫੋਟੋਆਂ ਲਹਾ ਲਈਆਂ, ਦੋ ਦੋ ਘਟੀਆਂ ਲਹਾ ਲਈਆਂ। ਤੇ ਕੇਕ ਆਪਾਂ ਕੀ ਖਾਧਾ ਸੀ ਆਪਾਂ ਉਸ ਦਿਨ? ਬਸ ਆਪਾਂ ਸੈਲੀਬ੍ਰੇਟ ਇਸ ਤਰ੍ਹਾਂ ਹੀ ਕਰਦੇ ਹਾਂ ਜੀ। ਜਿਹੜੀ ਆਪਣੇ ਘਰੇ ਚੀਜ਼ ਮੁੱਕੀ ਹੁੰਦੀ ਹੈ, ਆਪਾਂ ਉਹੀ ਲੈ ਕੇ ਆਉਣੇ ਆ। ਜੁੱਤੀਆਂ ਦੀਆਂ ਤੁਹਾਨੂੰ ਫੋਟੋਆਂ ਦਿਖਾਤੀਆਂ, ਕੱਪੜਿਆਂ ਦੀ ਦਿਖਾਤੀਆਂ, ਪਰ ਖਰੀਦਿਆ ਇਹਨਾਂ 'ਚ ਕੋਈ ਨਹੀਂ ਹੈਗਾ ਆਪਾਂ। ਤੇ ਆਪਾਂ ਬਹੁਤ ਹੀ ਵਧੀਆ ਇੰਜੋਏ ਕਰਕੇ ਆਏ ਹਾਂ। ਦੇਖੋ ਜੀ, ਕੁੜਤੀਆਂ ਕਿੰਨੀਆਂ ਸੋਹਣੀਆਂ ਨੇ। ਤੇ ਆਪਾਂ ਫਿਰ ਉੱਥੇ ਐਨਕ ਲਾ ਕੇ ਵੀ ਫੋਟੋਆਂ ਖਿਚਾਈਆਂ, ਆਪਣੀ ਰੀਝ ਪੂਰੀ ਕੀਤੀ ਹੈ ਜੀ ਪੂਰੀ। ਦੇਖੋ ਜੀ, ਪ੍ਰਧਾਨ ਸਾਹਿਬ ਵੀ ਲਹਾਉਣਗੇ। ਤੇ ਇਸ ਤਰ੍ਹਾਂ ਸਾਰੇ ਜਨਮ ਦਿਨ ਵਧੀਆ ਵਧੀਆ ਮਨਾਇਆ ਕਰੋ। ਆ ਸੌਰੀ, ਮੈਰਿਜ ਐਨਵਰਸਰੀ। ਦੇਖੋ ਜੀ, ਕਿੰਨੀ ਵਧੀਆ ਸੈਲੀਬ੍ਰੇਟ ਕੀਤੀ ਹੈ, ਤੁਸੀਂ ਵੀ ਕਰਿਆ ਕਰੋ। ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ ਸ਼ੇਅਰ ਕੀਤਾ ਕਰੋ। ਤੇ ਇੱਕ ਆਪਾਂ ਫਲੂਦਾ ਖਾ ਲਿਆ ਜੀ, ਪੀ ਲਿਆ ਖਾਣੀ ਖਾ ਲਿਆ ਜੀ, ਆਪਾਂ ਨੂੰ ਪਤਾ ਨਹੀਂ ਹੈਗਾ ਖਾਂਦੇ ਹੁੰਦੇ ਕਿ ਪੀਂਦੇ ਹੁੰਦੇ। ਇਹਨਾਂ ਨੇ ਖਾ ਲਈ ਸੀ ਕੁਲਫੀ ਤੇ ਅਸੀਂ ਬਹੁਤ ਹੀ ਇੰਜੋਏ ਕੀਤਾ। ਇਸ ਤਰ੍ਹਾਂ ਮੈਰਿਜ ਐਨਵਰਸਰੀ ਮਨਾਇਆ ਕਰੋ ਸਾਰੇ ਤੇ ਘਰ ਦਾ ਸਮਾਨ ਜੋ ਵੀ ਮੁੱਕਿਆ ਹੁੰਦਾ ਉਹ ਲੈ ਕੇ ਆਇਆ ਕਰੋ। ਅਸੀਂ ਆਊਟਲੈਟ ਜਾ ਕੇ ਇਸ ਤਰ੍ਹਾਂ ਮੈਰਿਜ ਐਨਵਰਸਰੀ ਮਨਾਈ।